ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ Jattan de Tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ Jattan de Tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, 9878390942। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸੰਦ ਸੇਲ ਕਰਨਾ ਹੁੰਦਾ, ਕਾਰ, ਜੀਪ, ਟਰੈਕਟਰ, ਟਰਾਲੀ, ਤਾਂ ਉਹਦੀਆਂ 4-5 ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਾਂ ਸੇਲ ਵਿੱਚ ਵੀਰੇ 7 ਚੀਜ਼ਾਂ ਲੈ ਕੇ ਆਏ ਹਾਂ। HMT 911 ਤੂੜੀ ਵਾਲਾ ਰੀਪਰ, Ford 3600, Eicher 240 NC, Mahindra 275 DI, HMT 2511 ਤੇ ਵੀਰੇ 11 ਫੁੱਟੀ ਟਰਾਲੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ HMT 911 ਦੀ। HMT 911 1986 model, ਜੋ ਕਿ 1986 ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਜੀਰਾ ਤਹਿਸੀਲ ਦੇ ਸੋਢੀਵਾਲਾ ਵਿਖੇ ਖੜਾ ਹੈਗਾ। ਟਰੈਕਟਰ ਦੀ ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਕੰਡੀਸ਼ਨ ਆ ਪਈ ਆ ਤੇ ਵੀਰ ਨੇ ਸ਼ੋਅ ਇਸ ਦੀ ਲਾ ਕੇ ਰੱਖੀ ਹੋਈ ਆ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 40 ਪੈਸੇ ਟਾਇਰ ਨੇ, ਚਾਰੇ ਟਾਇਰਾਂ ਦੀ ਸੇਮ ਕੰਡੀਸ਼ਨ ਆ ਤੇ ਵੀਰ ਨੇ ਵੀਰੇ ਟਰੈਕਟਰ ਦਾ ਕੰਮ ਕਰਵਾਇਆ ਹੋਇਆ, ਇੰਜਨ ਗੇਅਰ ਪੰਪ ਦਾ ਕੰਮ ਓਕੇ ਆ, ਸਰਵਿਸ ਹੋਈ ਹੋਈ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ ਤੇ ਟਰੈਕਟਰ ਦੇ ਵੀਰੇ ਹੁੱਡ ਵਾਲੀ ਛਤਰੀ ਲੱਗੀ ਹੋਈ ਆ। ਇੱਕਦਮ ਸਿੱਕੇਮਾ ਟਰੈਕਟਰ ਹੈ ਵੀਰੇ, ਬਿਲਕੁਲ A class condition ਦੇ ਵਿੱਚ ਆ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,50,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 9592405622। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ, ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਤੂੜੀ ਬਣਾਉਣ ਵਾਲੇ ਰੀਪਰ ਦੀ। ਇਹ ਰੀਪਰ ਵੀਰੇ 2007 ਮਾਡਲ ਆ, ਜੋ ਕਿ 2007 ਦੇ ਵਿੱਚ ਆਇਆ ਹੋਇਆ ਤੇ ਰੀਪਰ ਵੀਰੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਗੋਲੇਵਾਲਾ ਵਿਖੇ ਖੜਾ ਹੈਗਾ। ਰੀਪਰ ਦੀ ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ ਤੇ ਰੀਪਰ ਦੇ ਉਹ ਟਾਇਰ ਹੈ ਵੀਰੇ, ਉਹ 90 ਪੈਸੇ ਨੇ, MRF ਦੇ ਟਾਇਰ ਹੈ ਵੀਰੇ, ਬਿਲਕੁਲ ਨਵੇਂ ਪਏ ਨੇ। ਬਾਕੀ ਵੀਰੇ ਰੀਪਰ ਦਾ ਕੰਮ ਵੀਰ ਨੇ ਕਰਵਾਇਆ ਹੋਇਆ, ਸਾਰਾ ਕੰਮ ਓਕੇ ਆ। ਮਾਲਕ ਵੀਰ ਨੇ ਰੀਪਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 70,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 78888 38871। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ, ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਇਹ ਰੀਪਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ HMT 2511 ਦੀ। HMT 2511 1992 model, ਜੋ ਕਿ 1992 ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਫਰੀਦਕੋਟ ਡਿਸਟ੍ਰਿਕਟ ਵਿਖੇ ਖੜਾ ਹੈਗਾ।
ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਦੇ ਜੋ ਰਿੰਬ ਹੈ ਵੀਰੇ, ਉਹ ਚੇਂਜ ਕੀਤੇ ਹੋਏ ਆ ਤੇ ਰਿੰਬਾਂ ਤੇ ਵੀਰੇ ਪੇਂਟ ਵੀ ਕੀਤਾ ਹੋਇਆ। ਬਾਕੀ ਵੀਰੇ ਟਰੈਕਟਰ ਦਾ ਸਾਰਾ ਪੇਂਟ ਓਰੀਜਨਲ ਆ ਤੇ ਟਰੈਕਟਰ ਦਾ ਵੀਰੇ ਕੋਈ ਵੀ ਪਾਰਟ ਇਸ ਤੋਂ ਇਲਾਵਾ ਚੇਂਜ ਨਹੀਂ ਕੀਤਾ ਗਿਆ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ, ਉਹੀ ਰੰਗ ਪੇਂਟ ਆ। ਤੇ ਵੀਰ ਨੇ ਇਸ ਦੀ ਵੀਰੇ ਸ਼ੋਅ ਲਾਹ ਕੇ ਰੱਖੀ ਹੋਈ ਆ। ਸ਼ੋਅ ਦੀ ਕੰਡੀਸ਼ਨ ਵੀਰੇ ਬਿਲਕੁਲ ਨਵੀਂ ਆ। ਤੇ ਇਹਨਾਂ ਵੀਰਾਂ ਕੋਲੇ ਵੀਰੇ 1992 ਤੋਂ ਲੈ ਕੇ ਹੁਣ ਤਾਈਂ ਇਹ ਟਰੈਕਟਰ ਇਹਨਾਂ ਵੀਰਾਂ ਕੋਲ ਹੀ ਆ। ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ ਵੀਰੇ। ਮਾਲਕ ਵੀਰਾਂ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਉਹ 75 ਪੈਸੇ ਟਾਇਰ ਨੇ। ਤੇ ਬਾਕੀ ਵੀਰੇ ਇੰਜਣ ਗੇਅਰ ਪੰਪ ਦਾ ਕੰਮ ਹੋਇਆ ਹੋਇਆ। ਮਾਲਕ ਵੀਰ ਵੱਲੋਂ ਵੀਰੇ ਇੰਜਣ ਗੇਅਰ ਪੰਪ ਦੀ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇਬੰਦ ਟਰੈਕਟਰ ਹੈ ਵੀਰੇ, ਬਿਲਕੁਲ A class condition ਦੇ ਵਿੱਚ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,15,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 98782 35159। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਮਹਿੰਦਰਾ 275 DI ਦੀ। ਮਹਿੰਦਰਾ 275 DI 1997 model, ਜੋ ਕਿ ਵੀਰੇ 1997 ਦੇ ਵਿੱਚ ਆਇਆ ਹੋਇਆ। ਤੇ ਟਰੈਕਟਰ ਵੀਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਬਟਾਲਾ ਏਰੀਏ ਵਿਖੇ ਖੜ੍ਹਾ ਹੈਗਾ। ਤੇ ਟਰੈਕਟਰ ਦਾ ਨੰਬਰ ਵੀਰੇ ਪਟਿਆਲੇ ਦਾ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ, ਉਹੀ ਰੰਗ ਪੇਂਟ ਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਤੇ ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਅਗਲੇ ਟਾਇਰ 40 ਪੈਸੇ ਨੇ ਤੇ ਪਿਛਲੇ ਟਾਇਰ 45 ਪੈਸੇ ਨੇ। ਵੀਰ ਨੇ ਟਰੈਕਟਰ ਦਾ ਕੰਮ ਵੀਰੇ ਕਰਵਾਇਆ ਹੋਇਆ, ਇੰਜਣ ਗੇਅਰ ਪੰਪ ਦਾ ਕੰਮ ਓਕੇ ਆ। ਇੱਕਦਮ ਸਿੱਕੇਬੰਦ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜ੍ਹਾ ਹੈਗਾ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,75,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 98729 19895। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ eicher 241 ਦੀ। eicher 241 1991 model, ਜੋ ਕਿ 1991 ਦੇ ਵਿੱਚ ਆਇਆ ਹੋਇਆ। ਤੇ ਟਰੈਕਟਰ ਵੀਰੇ ਬਲੂ ਕਲਰ ਆ। ਇਹ ਟਰੈਕਟਰ ਵੀਰੇ ਮਾਨਸਾ ਡਿਸਟ੍ਰਿਕਟ ਦੇ ਪਿੰਡ ਜਟਾਣਾ ਖੁਰਦ ਵਿਖੇ ਖੜ੍ਹਾ ਹੈਗਾ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ, ਉਹੀ ਰੰਗ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ।
ਤੇ ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਪਿਛਲੇ ਟਾਇਰ ਵੀਰੇ 95 ਪੈਸੇ ਨੇ ਤੇ ਅਗਲੇ ਟਾਇਰ ਵੀਰੇ 45 ਪੈਸੇ ਨੇ। ਟਾਇਰਾਂ ਦੀ ਕੰਡੀਸ਼ਨ ਵੀਰੇ ਬਹੁਤ ਵਧੀਆ ਪਈ ਆ। ਤੇ ਬਾਕੀ ਵੀਰੇ ਵੀਰ ਨੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ, ਇੰਜਨ ਗੇਅਰ ਪੰਪ ਦਾ ਕੰਮ ਵੀਰੇ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਵੀਰੇ ਕਿਤੋਂ ਵੀ ਲੀਕ ਨਹੀਂ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,25,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 62391 38112। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ford 3600 ਦੀ। Ford 3600 1992 ਮਾਡਲ, ਜੋ ਕਿ 1992 ਦੇ ਵਿੱਚ ਆਇਆ ਹੋਇਆ। ਇਹ ਟਰੈਕਟਰ ਵੀਰੇ ਜਟਾਣਾ ਖੁਰਦ ਵਿਖੇ, ਜੋ ਕਿ ਮਾਨਸਾ ਜ਼ਿਲ੍ਹੇ ਵਿੱਚ ਪੈ ਜਾਂਦਾ, ਜਿੱਥੇ ਬਈ ਇਹ ਨੀਲਾ ਆਸ਼ਾ ਵਿਕਾਊ ਆ, ਉਸੇ ਪਿੰਡ ਹੀ ਵੀਰੇ ਇਹ ਟਰੈਕਟਰ ਵਿਕਾਊ ਆ। ਟਰੈਕਟਰ ਵੀਰੇ ਆਲ ਓਰੀਜਨਲ ਆ, ਕਿਤੋਂ ਵੀ ਰੰਗ ਪੇਂਟ ਨਹੀਂ। ਟਰੈਕਟਰ ਦੇ ਮਗਰਲੇ ਟਾਇਰਾਂ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਵੀਰੇ, ਜੋ ਕਿ 50 ਪੈਸੇ ਨੇ। ਤੇ ਹੁਣ ਵੀਰੇ ਟਰੈਕਟਰ ਦੇ ਅਗਲੇ ਟਾਇਰਾਂ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਨੇ, ਜੋ ਕਿ 30 ਪੈਸੇ ਨੇ। ਟਰੈਕਟਰ ਦਾ ਸਾਰਾ ਕੰਮ ਹੋਇਆ ਹੋਇਆ ਵੀਰੇ, ਇੰਜਨ ਗੇਅਰ ਪੰਪ ਦਾ ਕੰਮ ਓਕੇ ਆ। ਟਰੈਕਟਰ ਦਾ ਵੀਰੇ ਕੋਈ ਵੀ ਪਾਰਟ ਚੇਂਜ ਨਹੀਂ ਕੀਤਾ ਗਿਆ। ਪੇਂਟ ਬਿਲਕੁਲ ਓਰੀਜਨਲ ਆ ਵੀਰੇ, ਬਾਡੀ ਚਾਸੀ ਲਿੰਕਾਂ ਦਾ ਪੇਂਟ ਬਿਲਕੁਲ ਓਰੀਜਨਲ ਆ। ਇੱਕਦਮ ਸਿੱਕੇਬੰਦ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ। ਤੇ ਮਾਲਕ ਵੀਰ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,70,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 99151 72909। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਕਰਕੇ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ 11 ਫੁੱਟੀ ਟਰਾਲੀ ਦੀ। ਇਹ ਟਰਾਲੀ ਵੀਰੇ 11 ਫੁੱਟ ਲੰਬੀ ਆ ਤੇ 6 ਫੁੱਟ ਚੌੜੀ ਆ। ਟਰਾਲੀ ਵੀਰੇ ਸਿੰਗਲ ਟਾਇਰੀ ਆ ਤੇ ਟਰਾਲੀ ਦੇ ਵੀਰੇ ਲਿਫਟ ਪੰਪ ਲੱਗਾ ਹੋਇਆ ਹੈਗਾ, ਲਿਫਟ ਵਾਲੀ ਟਰਾਲੀ ਹੈ ਵੀਰੇ। ਟਰਾਲੀ ਦੀ ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਕੰਡੀਸ਼ਨ ਪਈ ਹੈ ਵੀਰੇ। ਤੇ ਟਰਾਲੀ ਵੀਰੇ 2017 ਮਾਡਲ ਆ, ਜੋ ਕਿ 2017 ਦੇ ਵਿੱਚ ਬਣੀ ਹੋਈ ਆ। ਟਰਾਲੀ ਦੀ ਵੀਰੇ ਚਾਦਰ ਬਿਲਕੁਲ ਸਾਫ਼ ਆ, ਚਾਦਰ ਕਿਤੋਂ ਵੀ ਖੋਖਲੀ ਨਹੀਂ। ਟਰਾਲੀ ਦੀ ਕੰਡੀਸ਼ਨ ਵੀਰੇ ਬਿਲਕੁਲ ਓਕੇ ਆ। ਤੇ ਇਹ ਟਰਾਲੀ ਵੀਰੇ ਹਿਸਾਰ ਡਿਸਟ੍ਰਿਕਟ ਦੇ ਅਗਰੋਹਾ ਵਿਖੇ ਖੜੀ ਆ। ਮਾਲਕ ਵੀਰ ਨੇ ਟਰਾਲੀ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 85,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 73571 99946। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਇਹ ਟਰਾਲੀ ਵੀਰ ਤੋਂ ਖਰੀਦ ਸਕਦੇ ਹੋ। ਧੰਨਵਾਦ ਵੀਰੇ। ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਵੀਰੇ ਜਿਹੜੇ ਵੀਰਾਂ ਨੇ ਆਪਣਾ ਚੈਨਲ jattan de tractor subscribe ਨਹੀਂ ਕੀਤਾ ਤਾਂ ਉਹ ਸਾਰੇ ਵੀਰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਆਉਣ ਵਾਲੀਆਂ ਵੀਡੀਓਆਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਵੀਰੇ, ਜੁੜੇ ਰਹੋ ਵੀਰੇ ਸਾਡੇ ਚੈਨਲ jattan de tractor ਦੇ ਨਾਲ।